ਮੋਟਾ ਗਿਆ ਤੜਕੇ ਦਾ, ਆਏ ਨਹੀਂ ਖਸਮ। ਅੱਜ ਕੱਲ੍ਹ ਦੇ ਜਵਾਕਾਂ ਦਾ ਵੀ ਸਰੇ ਹੀ ਪਿਆ। ਇਹਰਾ ਨਿਕਲ ਜਾਂਦੇ ਆ, ਨਾ ਪਾਣੀ ਨਾ ਧਾਣੀ। ਜੱਬ ਖਾਨਾ ਫੋਨ ਵੀ ਨਹੀਂ ਲੱਗਦਾ। ਚਲ ਆ ਜੂਗਾ, ਕੋਈ ਹੋਰ ਵੀ ਨਹੀਂ ਆਉਂਦਾ ਪਾਣੀ ਧਾਣੀ ਦੇਣ ਵਾਲਾ। ਚਲ ਰੱਬ ਰੱਖਾ, ਆ ਜੂਗਾ ਭਾਈ। ਆ ਰਹਿੰਦੀ ਖੁੰਦੀ ਲਾਈਟ, ਆਏ ਹਾਏ, ਲਾਈਟ ਵਾਲਿਆਂ ਨੇ ਲਹੂ ਪੀ ਲਿਆ। ਆਏ ਹਾਏ ਹਾਏ, ਗਰਮੀ ਦਾ ਮਹੀਨਾ, ਪਤੰਦਰ ਰੋਜ਼ ਕੱਟ ਲਾ ਦਿੰਦੇ ਆ। ਵੋਟਾਂ ਵੇਲੇ ਆਂਦੇ ਸੀ ਫਰੀ ਦੇਵਾਂਗੇ, ਇੱਕ ਮਿੰਟ ਨਹੀਂ ਕੱਟਦੇ। ਹੁਣ ਪਤੰਦਰ ਛੱਡਦੇ ਨਹੀਂ। ਚੱਲ ਮਾੜੀ ਮੋਟੀ ਹਵਾ ਲੈ ਲਈਏ ਕਿਸੇ ਪਾਸੋਂ ਜੇ ਆ ਜੇ ਤਾਂ। ਆਏ ਆਏ ਹਾਏ, ਬਹਿ ਜਾ, ਨਹੀਂ ਉੱਠਿਆ ਜਾਣਾ। ਸਰ ਗਿਆ ਤੇਰਾ ਜਮਾ, ਰਹਿ ਗਏ ਜਿਹੜੇ ਕਰਦੇ ਸੀਗੇ। ਚੱਲ।
ਕਰੋ ਤਾਈ। ਸਤਿ ਸ੍ਰੀ ਅਕਾਲ।
ਮੁੰਡਾ ਐ?
ਪ੍ਰਦੀਪ ਆਈ। ਪ੍ਰਦੀਪ।
ਕਿਹੜਾ?
ਪ੍ਰਦੀਪ? ਹਾਂ।
ਪ੍ਰਦੀਪ ਕਿਹਦਾ ਮੁੰਡਾ ਤੂੰ?
ਬਲਦੇਵ ਦਾ।
ਹੈਂ?
ਬਲਦੇਵ ਦਾ।
ਅੱਛਾ, ਠੀਕ ਆ, ਠੀਕ ਆ, ਠੀਕ ਆ।
ਪਛਾਣ ਲਿਆ?
ਉਹ ਤੂੰ ਬਾਹਲੇ ਚਿਰ ਤੋਂ ਦੇਖਿਆ, ਕਿੱਥੇ ਰਹਿਣ ਲੱਗ?
ਕੈਨੇਡਾ।
ਹੈਂ?
ਕੈਨੇਡਾ।
ਤੇ ਕੈਨੇਡੇ?
ਕੈਨੇਡੇ। ਹਾਂ, ਕੈਨੇਡੇ।
ਅੱਛਾ ਅੱਛਾ ਅੱਛਾ, ਕੈਨੇਡੇ ਗਿਆ ਸੀ ਤੂੰ।
ਹਾਂ ਜੀ।
ਕਦੋਂ ਆਇਆ?
ਕੱਲ ਹੀ ਆਏਗਾ।
ਅੱਛਾ।
ਮਤਲਬ ਤਾਈ ਨੂੰ ਮਿਲਿਆ ਮੈਂ ਜਾ ਕੇ।
ਹਾਂ, ਚੱਲ ਚੰਗਾ ਪੁੱਤ, ਚੰਗਾ।
ਹਾਂ, ਹੋਰ ਸਿਹਤ ਠੀਕ ਰਹਿੰਦੀ ਆ?
ਉਹ ਕਾਹਦੀ ਠੀਕ ਰਹਿੰਦੀ ਆ ਭਰਾਵਾ, ਬੁਰੇ ਹਾਲ ਆ।
ਹੂੰ, ਕੀ ਹੋਇਆ?
ਕੋਈ ਪੁੱਛਦਾ ਨਹੀਂ ਭਰਾਵਾ, ਨਾ ਨੂੰਹ ਪੁੱਛਦੀ ਆ ਨਾ ਪੁੱਤ ਪੁੱਛਦਾ।
ਹੂੰ।
ਪੁੱਤ ਦਾ ਤਾਂ ਤੈਨੂੰ ਪਤਾ ਹੀ ਆ, ਸਰਿਆ ਪਿਆ ਹਨਾ।
ਹਾਂ। ਹੂੰ।
ਪਤਾ ਨਹੀਂ ਖਸਮ ਕਿੱਥੇ ਦਾ ਨਿਕਲਿਆ ਤੜਕੇ। ਵੀ ਕਿਵੇਂ ਰਹਿੰਦੀ ਆ ਤੇਰੀ?
ਠੀਕ ਹੈ ਜੀ ਬੇਬੇ ਤਾਂ।
ਅੱਛਾ ਅੱਛਾ।
ਉਹ ਢਿੱਲੀ ਜਿਹੀ ਰਹਿੰਦੀ ਆ।
ਕੀ ਹੋ ਗਿਆ?
ਗਿੱਟੇ ਗੋਡੇ ਦੁਖਦੇ ਰਹਿੰਦੇ ਆ।
ਆ ਜਾਵਾਂ, ਮੇਰੇ ਵਾਂਗੂ ਹੋਈ ਪਈ ਹੋ ਗਈ।
ਨਹੀਂ, ਤੁਹਾਡੇ ਤਾਂ ਠੀਕ ਆ।
ਠੀਕ ਆ ਮੇਰੇ ਨਾਲ?
ਹਾਂ ਹਾਂ।
ਅੱਛਾ ਅੱਛਾ। ਉਹ ਗਿਆ ਸੀ ਤੇਰੇ ਬੇਬੇ ਕੋਲੇ?
ਗਿਆ ਸੀਗਾ ਜੀ, ਹੁਣੀ ਆਇਆ ਹੈਗਾ।
ਅੱਛਾ ਅੱਛਾ। ਯਾਦ ਕਰਦੀ ਹੁੰਦੀ ਹੈ ਮੈਨੂੰ?
ਪਤਾ ਨਹੀਂ, ਪੁੱਛਿਆ ਨਹੀਂ ਮੈਂ ਤਾਂ।
ਜਿਹੜੀ ਗੱਲ ਪੁੱਛਣ ਵਾਲੀ ਸੀ ਪੁੱਛੇ ਹੀ ਨਹੀਂ।
ਭੁੱਲ ਗਿਆ।
ਚੰਗਾ।
ਹੋਰ ਬਾਈ ਕੀ ਹਾਲ ਆ?
ਵਧੀਆ ਵਧੀਆ, ਕੀ ਹਾਲ ਨੇ ਬਈ?
ਵਧੀਆ ਵਧੀਆ ਵਧੀਆ। ਕਿਵੇਂ ਮੁੜ ਕੇ ਮੁੜ ਕੇ ਹੋਇਆ ਬੈਠਾ?
ਲੈ ਬਹਿ ਜਾ। ਬਾ ਹੁਣ ਬੈਠੇ ਸੀ, ਕੰਮ ਜਾਂ ਨਿਬੇੜ ਕੇ ਇਧਰੋਂ ਰਹਿ ਗਿਆ ਛੱਤ ਜੀ ਦਾ, ਕੱਲ ਨੂੰ ਨਿਬੜ ਜਾਊਗਾ।
ਚੱਲ ਲੈਂਟਰ ਪਈ ਜਾਂਦੇ ਆ।
ਹਾਂ।
ਚੱਲ ਠੀਕ ਹੈ, ਚੱਲ ਮਾਲਕ ਮਿਹਰ ਕਰੇ। ਹੋਰ ਠੀਕ ਹੈ?
ਬਾ ਵਧੀਆ, ਹੋਰ ਕਿੱਧਰ?
ਬਸ ਇੱਥੇ ਹੀ।
ਕੰਮ ਕਾਰ ਵਧੀਆ?
ਕੰਮ ਕਰ। ਹਾਂ ਬਾਈ ਵਧੀਆ, ਕਿਰਪਾ ਬਾਬੇ ਨਾਨਕ ਦੀ। ਤੂੰ ਸੁਣਾ? ਬਾਹਲੇ ਮੁੜ ਤੇ ਆ, ਪਾਣੀ ਪਿਆ ਦੇ ਘੁੱਟ, ਗਰਮੀ ਬੜਾ ਯਾਰ।
ਪਾਣੀ ਦੇਵਾਂ? ਗਰਮੀ ਬਹੁਤ ਆ।
ਆ ਹੁਣ ਕਿਉਂ ਸੋਚਿਆ ਤੂੰ ਮਿਸਤਰੀ ਲਾਉਣ ਦਾ? ਇੰਨੀ ਗਰਮੀ ਹੈ।
ਉਹਦਾ ਰਿਸ਼ਤਾ ਹੋ ਗਿਆ ਪ੍ਰਦੀਪ ਦਾ,
ਅੱਛਾ
ਘਰ ਪੈਣਾ। ਉਹ ਕਹਿੰਦਾ ਵੀ ਨਵਾਂ ਘਰ ਪਾਈਏ, ਵਿਆਹ ਕਰਾਉਣਾ ਅਗਲੇ ਨੇ, ਫਿਰ ਨਵਾਂ ਘਰ ਪਾਊਗਾ ਅਗਲਾ, ਫਿਰ ਵਿਆਹ ਹੋਊਗਾ।
ਅੱਛਾ ਬਾਈ। ਹੂੰ ਹੂੰ ਠੀਕ ਹੈ ਠੀਕ ਹੈ। ਕੁੜੀ ਕੀ ਕਰਦੀ ਆ?
ਉਹਦਾ ਨਹੀਂ ਮੈਂ ਪੁੱਛਿਆ, ਮੇਰੀ ਗੱਲ ਨਹੀਂ ਹੋਈ, ਪਤਾ ਨਹੀਂ ਕਿਹੜੇ ਪਿੰਡ ਦੀ ਕਹਿੰਦੇ ਸੀਗੇ।
ਅੱਛਾ,
ਉਹ ਠੀਕ ਆ, ਕੁੜੀ ਸਿਆਣੀ ਆ, ਪੜ੍ਹੀ ਲਿਖੀ ਆ ਕੁੜੀ।
ਸਿਆਣੀ ਆ, ਪੜ੍ਹੀ ਲਿਖੀ ਆ, ਚੱਲ ਵਧੀਆ।
ਹਾਂ,
ਮੁੰਡਾ ਵੀ ਸਿਆਣਾ ਯਾਰ ਉਹ।
ਬਸ ਘਰ ਬੰਨ ਲਏ, ਹੋਰ ਤਾਂ ਕੀ ਆ।
ਨਹੀਂ, ਮੁੰਡਾ ਕੰਮ ਕਾਰ ਵਾਲਾ।
ਕੰਮ ਕਰੇ, ਘਰ ਬੰਨ ਲਏ, ਆਪਾਂ ਨੂੰ ਕੀ ਚਾਹੀਦਾ ਹੋਰ।
ਹੂੰ।
ਬੰਦ ਕਰ। ਹੋਰ ਤਾਂ ਮੈਂ
ਨਾ ਨਾ, ਬਸ ਯਾਰ ਗਲਾ ਜਿਹਾ ਖਰਾਬ ਹੋਇਆ ਪਿਆ ਬਈ ਯਾਰ।
ਤਾਂ ਹੀ ਮੈਂ ਪੁੱਛਣ ਲੱਗਿਆ ਸੀ, ਗਲ ਚ ਕੀ ਹੋ ਗਿਆ, ਕੀ ਖਾ ਲਿਆ?
ਉਹ ਬਸ ਕੁਝ ਨਹੀਂ, ਉਹ ਠੰਡਾ ਠੰਡਾ ਪਾਣੀ ਜਿਹਾ ਪੀ ਲੈਣੇ, ਇਹਦੇ ਨਾਲ ਗਲਾ ਖਰਾਬ ਹੋ ਗਿਆ ਬਈ।
ਹਾਂ, ਟਰੈਕਟਰ ਘੁਮਾ ਦੇ। ਚੱਲ ਕੋਈ ਨਹੀਂ। ਆਹ ਕਿੰਨਾ ਦਾ ਗਾ?
ਇਹ ਬਲਜੀਤ ਬੁੜੇ ਕਾ ਯਾਰ, ਉਹ ਨਸ਼ੇੜੀ ਆ, ਬੁੜਾ ਠਰਕੀ ਆ, ਕੀ ਬਣੂ ਯਾਰ? ਹੈ ਐ ਐ ਕਿਵੇਂ ਹੋਇਆ ਪਿਆ ਇਹ?
ਕੀ ਕਰਦਾ ਏ?
ਦੇਖਣਾ ਬਾਬਾ ਯਾਰ, ਉੱਠ ਕੇ ਮੜਾ ਯਾਰ।
ਜਾਂ ਘਰੇ ਦੱਸ ਕੇ ਆ ਇਹਨਾਂ ਦੇ ਬਾਬੇ ਨੂੰ ਦੱਸ ਕੇ ਆ ਜਾ, ਜਾ ਕੇ ਭੱਜ ਕੇ ਜਾ।
ਇਹਨਾਂ ਦੇ ਘਰੇ ਕਿਉਂ ਆਉਣਾ ਬਈ?
ਮੈਂ ਇਧਰ ਆ।
ਬਈ ਬਈ ਭਾਬੀ, ਭਾਬੀ ਕਿੱਥੇ ਆ ਭਾਬੀ?
ਕੀ ਹੋ ਗਿਆ? ਕੀ ਹੋ ਗਿਆ? ਐ ਭੱਜਿਆ ਆਉਣਾ ਹੈਗਾ ਹੈ?
ਭਾਬੀ ਕੁਛ ਨਹੀਂ, ਕੁਛ ਨਹੀਂ। ਭਾਬੀ ਕਿੱਥੇ ਆ?
ਆਏ ਬਹਿ ਜਾ, ਕੋਈ ਨਾ।
ਨਾ ਨਾ, ਬਸ ਬੈਠਣਾ ਟਾਈਮ ਨਹੀਂ। ਭਾਬੀ ਦੱਸ ਮੈਨੂੰ ਕਿੱਥੇ ਆ?
ਲੈ ਭਾਬੀ ਕਿੱਥੇ ਆ?
ਕਿਹੜਾ ਮੁੰਡਾ ਹੈ?
ਭਾਬੀ ਕਿੱਥੇ ਆ?
ਇਹ ਕੌਣ ਆ ਮੁੰਡਾ? ਕਿਹੜਾ?
ਭਾਬੀ ਕਿੱਥੇ ਆ ਭਾਬੀ?
ਹਾਣੀ ਆ ਹਾਣੀ।
ਕੀ ਗੱਲ ਹੋ ਗਈ ਕਾਕਾ?
ਭਾਬੀ ਕਿੱਥੇ ਆ ਬਾਪੂ?
ਉਹ ਤਾਂ ਮੈਨੂੰ ਲੱਗਦਾ ਬਾੜੇ 'ਚ ਗਈ ਆ। ਕੀ ਗੱਲ ਕੀ ਹੋ ਨਹੀਂ, ਕੀ ਹੋ ਗਿਆ? ਲਾਗੇ ਜਵਾਕ ਜੇ ਤੂੰ ਕਹਿੰਦੇ ਰਹਿਣ ਦੇ ਤੂੰ। ਉਹ ਮੈਨੂੰ ਲੱਗਦਾ ਖਸਮ ਫੇਰ ਨਸ਼ਾ ਪਤਾ ਕਰਕੇ ਡਿੱਗ ਪਿਆ ਹੋਊ।
ਤਾਂ ਬਾਹਲੀ ਹਵਾ ਜੀ ਖਰਾਬ ਹੋਈ ਪਈ ਆ ਹਨਾ, ਮੂੰਹ ਹੀ ਨਹੀਂ ਬੋਲਦੀ ਕਿਸੇ ਨੂੰ।
ਭਾਬੀ ਭਾਬੀ ਭਾਬੀ, ਆਇਆ ਮਾੜਾ ਮੇਰੇ ਨਾਲ ਚੱਲ, ਇੱਥੇ ਹੀ ਜਾਣਾ।
ਹਾਂ, ਕਿੱਥੇ ਵੇ? ਕਿੱਥੇ?
ਉਹ ਬਾਈ ਡਿੱਗਿਆ ਪਿਆ ਗਾ।
ਹਾਏ ਬੇ, ਹਾਏ, ਕਿੱਥੇ?
ਆਇਆ।
ਉਹ ਅਸੀਂ ਠੀਕ ਆ ਹੈ?
ਠੀਕ ਆ ਬਈ, ਠੀਕ ਆ।
ਲੱਗਦਾ ਨਹੀਂ ਹੈ, ਮੈਨੂੰ ਲੱਗਦਾ ਨਹੀਂ ਠੀਕ ਤੂੰ।
ਹਾਂ, ਠੀਕ ਆ ਬੰਨੀ ਬਈ, ਠੀਕ ਆ। ਹਾਂ, ਠੀਕ ਆ।
ਚਲ ਆਉਂਦਾ ਤੇਰਾ ਕੋਈ ਨਾ, ਤੇਰਾ ਪਾਪਾ ਆਉਂਦਾ ਗਾ।
ਹਾਂ,
ਆਹ ਤੇਰੇ ਘਰ ਵਾਲੀ ਨੂੰ ਬੁਲਾਇਆ ਗਾ, ਆਉਂਦੇ ਹੈਗੇ।
ਕੋਈ ਨੀ ਬਾਈ।
ਕਿੱਥੇ ਯਾਰ ਭੈਣ ਜੋ ਫਾ ਇਹਨਾਂ ਦਾ ਕਦੋਂ ਆਉਣਗੇ? ਮੇਰਾ ਵੀ ਕੰਮ ਰੋਕਤਾ ਬਸ।
ਆ ਗਏ ਭਾਈ।
ਚੱਲ
ਆ ਕੀ ਆ?
ਹਾਂ।
ਚੱਲ ਕਰ।
ਅਹ ਚੱਲਦਾ ਉਹ।
ਚੱਲ ਬਈ ਬਈ ਘਰੇ।
ਚੱਲ
ਯਾਰ ਤੁਸੀਂ ਜਾਓ ਯਾਰ, ਤੁ- ਤੁਸੀਂ ਯਾਰ ਤੂੰ ਤੂੰ ਜਾ ਬਾਬੇ ਫੇਰ ਮੈਂ ਤਾਂ
ਚੱਲ ਖੜਾ ਹੋ ਕੇ ਚੱਲ ਚੱਲ ਆ ਚੱਲ।
ਬਈ ਵਗ ਜਾ, ਚੱਲ ਭੈਣ ਕਹੀ ਜਾਂਦੀ ਆ, ਵਗ ਜਾ, ਕੋਈ ਨੀ, ਵਗ ਜਾ।
ਹਾਂ, ਚੱਲ ਚੱਲ ਚੱਲ।
ਬਈ ਘਰੇ ਚੱਲ ਘਰੇ।
ਆ ਜਾਣੀ ਭੈਣ ਦੇਖੀ।
ਵੇ ਨਾ ਵੇ, ਨਾ ਵੇ, ਨਸ਼ਾ ਕਰਦਾ ਹੋਇਆ ਨਾ
ਉੱਠਦਾ ਹੀ ਨਹੀਂ ਯਾਰ।
ਚੱਲ ਮਾਰੀ ਨਾ, ਰਹਿਣ ਦੇ ਯਾਰ, ਕਾਹਦੇ ਵਾਸਤੇ ਯਾਰ।
ਨਾ ਵੜ।
ਨਸ਼ਾ ਕਰਦਾ ਫਿਰ ਪੁੱਤ
ਆਵੇ ਕੋਈ।
ਇਸੇ ਪੜ ਬਾਈ।
ਮੈਂ ਡਾਕਟਰ ਲਿਆ, ਡਾਕਟਰ ਲਿਆ,
ਬੁਲਾ ਬੁਲਾ। ਉਹ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਕੋਈ ਨਹੀਂ,
ਉਹ ਕੁਛ ਨਹੀਂ
ਕੋਈ ਨੀ ਭੈਣੇ, ਕੋਈ ਨੀ।
ਕਿਉਂ ਘਬਰਾਉਣੀ ਆ ਭੈਣੇ?
ਹੋਇਆ।
ਪਾਣੀ ਪੂਣੀ ਪਿਆ ਦੇ। ਕੋਈ ਨਹੀਂ, ਕੀ ਗੱਲ ਹੋ ਗਈ ਹੈ?
ਮੇਰੇ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਪੁੱਛਣਾ ਤਾਂ ਲਹੂ ਪੀ ਲਿਆ।
ਕੋਈ ਨਹੀਂ, ਕੋਈ ਨੀ,
ਆ ਲੈ ਭੈਣੇ ਪਾਣੀ,
ਕੁਛ ਨਹੀਂ ਹੋਇਆ ਇਹਨੂੰ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਕੋਈ ਨਹੀਂ, ਪਾਣੀ ਪੂਣੀ ਪਿਆ ਭੈਣੇ, ਕੋਈ ਨਹੀਂ, ਲਿਆ ਨਾ, ਕੋਈ ਨਹੀਂ, ਪਾਣੀ ਪਿਆ, ਐ ਨਾ ਕਰ।
ਆ ਲੈ ਭੈਣੇ, ਪਾਣੀ ਪਿਆ ਦੇ। ਕੋਈ ਨੀ।
ਉਹ ਨਹੀਂ, ਕੁਛ ਨਹੀਂ ਹੋਇਆ। ਪਾਣੀ ਪਾ ਪਿਆ ਲਓ ਮਾੜਾ ਜਿਹਾ ਪਾਣੀ।
ਕੋਈ ਨਹੀਂ, ਪੀਣੀ ਪਾਣੀ। ਹਾਂ, ਲੈ ਪੁੱਤ, ਪਾਣੀ ਪੀ, ਖੜਾ ਹੋ ਕੇ ਪਾਣੀ ਪਾਣੀ ਪਾਣੀ।
ਪਾਣੀ ਪਿਆ ਲਓ ਬਾਈ ਨੂੰ ਪਾਣੀ।
ਨਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ।
ਕੀ ਨਸ਼ਾ ਨੁਸ਼ਾ ਕਰ ਲਿਆ?
ਲੜਾਈ ਕੀਤਾ ਬੀਬੀ, ਹੋਰ ਹੀ ਕੀਤਾ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਕੋਈ ਨਹੀਂ।
ਕੋਈ ਨਾ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਹੋ ਜਾਊਗਾ ਠੀਕ।
ਗਰਮੀ ਆ, ਹਵਾ ਦੇ ਲਿਆ ਪੱਖੀ।
ਰਾਣੀ, ਹਾਂ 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 ਪੁੱਤ, ਹਾਂ, ਤੇਰਾ ਬਾਪੂ ਬੋਲਦਾ। ਹਾਂ, ਉਹ ਤੇਰਾ ਭਰਾ ਭਾਈ ਉਹ ਨਹੀਂ ਬੰਦਾ ਬਣਿਆ। ਤੁਸੀਂ ਇੰਨਾ ਸਮਝਾ ਕੇ ਗਈਆਂ ਸੀ ਉਹਦੇ, ਸਾਰਿਆਂ ਨੇ ਸਮਝਾਇਆ। ਉਹ ਅੱਜ ਫੇਰ ਉਹ ਮੁੰਡਾ ਦੱਸਣ ਆਇਆ ਸੀਗਾ ਗਵਾਂਢੀਆਂ ਦਾ, ਉਹ ਫੇਰ ਖਸਮ ਨਸ਼ਾ ਪਤਾ ਕਰੀ ਪਿਆ ਪੁੱਤ, ਹਟਦਾ ਨਹੀਂ। ਇਹਨਾਂ ਨੇ ਤਾਂ ਲੈ ਲੈ ਜਾਵਾਂ ਮਾਰ ਤੇ।
ਆਏ ਨਹੀਂ ਭੈਣੇ, ਰੋਜ਼ ਹੀ ਆਏ ਹੋ ਜਾਂਦਾ ਇਹ।
ਨੀ ਭੈਣੇ, ਰੋਜ਼ ਦਾ ਹੀ ਹਾਲ ਆ, ਰੋਜ਼ ਦਾ ਹੀ ਆ।
ਆਏ
ਮੈਂ ਤਾਂ ਆਪਦਾ ਦਿਹਾੜੀ ਦੱਪੇ ਕਰਕੇ ਬੱਚੇ ਪਾਲਦੀ ਆਂ।
ਕੋਈ ਕੰਮ ਧੰਦਾ ਕਰਦਾ ਨਹੀਂ ਇਹ?
ਕੁਛ ਨਹੀਂ ਕਰਦਾ।
ਆਏ ਨੀ ਮਰ ਜਾ ਫਿਰ ਭੈਣ, ਅੱਜ ਤੁਹਾਡਾ ਬਾਪੂ ਵੀ ਨਹੀਂ ਦੀਦਾ।
ਬਾਪੂ ਨੂੰ ਮੈਂ ਸੱਦ ਕੇ ਲਿਆਉਂਦੀ। ਬਾਪੂ, ਉਹ ਅੱਜ ਫੇਰ ਡ- ਡੱਕਿਆ ਪਿਆ ਗਾ ਤੇਰਾ ਪੁੱਤ।
ਹੈਂ? ਕੌਣ? ਫੇਰ ਲਾਉਣਾ ਪੁੱਤ ਤੈਨੂੰ ਮੈਂ ਫੋਨ।
ਡਾਕਟਰ ਨੂੰ ਦਵਾ।
ਸਰਬੀ।
ਹਾਂ ਹਾਂ,
ਓ ਹੋ ਹੋ ਹੋ, ਲੈ ਲੈ ਇਹਨੇ ਤਾਂ ਖਸਮ ਨੇ।
ਹੱਥ ਮੱਥੇ
ਤੂੰ ਆ ਜਾ।
ਆਹ, ਚੱਲ ਭਾਈ।
ਹੁਣ ਸਾਰਾ ਕੱਟ ਲਾ ਲਈ।
ਓਏ ਖਸਮ, ਓਏ ਮੁੰਡਿਆ, ਓਏ ਸਰਬੀ, ਕੀ ਹੋ ਗਿਆ?
ਕੋਈ ਬਾਪੂ।
ਕੀ ਹੋ ਗਿਆ?
ਕੋਈ
ਓਏ ਤੂੰ ਮਾਰੇਗਾ ਸਾਨੂੰ।
ਨਹੀਂ, ਨਹੀਂ, ਨਹੀਂ ਬਾਪੂ, ਨਹੀਂ।
ਤੂੰ ਤਾਂ ਲੈ ਲਿਆ, ਖੜਾ ਹੋ ਜਾ, ਕੀ ਗੱਲ ਹੋ ਗਈ?
ਨਹੀਂ, ਕੁਛ ਨਹੀਂ, ਕੁ- ਕੁਛ ਨਹੀਂ ਹੋਇਆ।
ਆ ਹੋਇਆ ਹੀ ਨਹੀਂ ਹਜੇ ਕੁਛ। ਓਏ ਤੂੰ ਉੱਤੇ ਹੋਰ ਕੀ ਕਰੇਗਾ ਤੂੰ? ਉਹ ਡਾਕਟਰ ਡਾਕਟਰ ਸੱਦਾਂ, ਤੂੰ ਤਾਂ ਛੱਡ ਦੇ ਨਸ਼ੇ, ਛੱਡ ਦੇ।
ਨਹੀਂ ਨਹੀਂ ਲੜ ਰਿਹਾ।
ਕੋਈ ਨਹੀਂ ਭਾਈ, ਤੂੰ ਬਹਿ ਜਾ, ਬਹਿ ਜਾ, ਕੋਲੇ ਬਹਿ ਜਾ।
ਉਹ ਕਾਂ ਨੂੰ ਵੀਰਾ ਇਹਨਾਂ ਨੇ ਇਹਨਾਂ ਮਾਰ ਲਿਆ ਭਾਈ।
ਕੋਈ ਨਹੀਂ, ਕੋਈ ਨਹੀਂ, ਬਹਿ ਜਾ, ਬਹਿ ਬਹਿ ਕੇ ਗੱਲ ਕਰ ਲੈ। ਕੋਈ ਨਹੀਂ, ਕੋਈ ਨਹੀਂ। ਹੋਰ ਨਾਲ ਭਾਈ ਬੁੜਾ ਗਾ ਤੇਰਾ ਪਿਓ, ਮਾੜਾ ਮੋਟਾ ਆਪਣੇ ਪਿਓ ਕੰਨੀ ਵੀ ਸੋਚ।
ਆਏ ਹਾਏ ਬੁੱਢੇ ਬਾਰੇ, ਆਏ ਇਹਨੇ ਤਾਂ ਖਸਮ ਨੇ ਮਾਰ ਲੈ ਜਾਵਾਂ। ਆਏ ਹਾਏ, ਲੈ ਲੈ।
ਆਈ ਕੀ ਕਰੀ?
ਬਾਪੂ, ਇਹਨੂੰ ਦਵਾਈ ਦਵਾ ਦੋ ਕਿਤੋਂ ਹਟ ਜੇ ਜੇ ਇਹ।
ਹੈਂ? ਇਹ ਦਵਾਈ ਇਹਨੇ ਆਪਦੇ ਨੇ ਦਵਾਈ ਲਈ ਆ।
ਆ ਜਿਹੜਾ ਨਾ ਖਾਵੇ ਕੋਈ ਇਹੋ ਜਿਹਾ ਗੰਦ।
ਸੁਰਾ, ਉਹ ਵਰਦੀ, ਉਹ ਛੱਡ ਦੇ ਖਸਮਾ, ਤੂੰ ਛੱਡ ਦੇ ਨਸ਼ਾ ਪਤਾ, ਮਾਰ ਦੇਗਾ ਜਮਾਂ।
ਹਾਂ ਬਾਪੂ। ਨਹੀਂ, ਨਸ਼ਾ ਨਹੀਂ ਕੀਤਾ ਬਾਪੂ।
ਉਹ ਆਪਦੇ ਜਵਾਖਾਂ ਕੰਨੀ ਦੇਖ ਲਾ।
ਮੈਂ ਨਸ਼ਾ ਨਹੀਂ ਕੀਤਾ ਬਾਪੂ।
ਨਸ਼ਾ ਨਹੀਂ ਕੀਤਾ, ਹੋਰ ਕੀ ਕੀਤਾ?
ਨਹੀਂ, ਕੁਛ ਨਹੀਂ ਕੀਤਾ।
ਅੱਛਾ, ਕਿੰਨਾ ਕੁ ਖਾ ਖੂ ਗਿਆ?
ਨਹੀਂ, ਕੁਛ ਨਹੀਂ ਖਾਧਾ ਬਾਪੂ।
ਉਹ ਭਾਈ,
ਹੁਣ ਤੂੰ ਛੱਡੇਂਗਾ ਤਾਂ ਮੈਂ ਰਹੂੰ, ਨਹੀਂ ਮੈਂ ਜਾਊਂਗੀ।
ਉਹ ਇਹਨੂੰ ਵਿਚਾਰੀ ਨੂੰ, ਬਗਾਨੀ ਧੀ ਨੂੰ ਕਿਉਂ ਉਹ ਕਰਦਾ ਤੂੰ? ਨਾਲੇ ਜਵਾਕ ਰੋਲ ਲੇਗਾ ਆਪਦੇ। ਛੱਡ ਦੇ ਪੁੱਤ, ਤੂੰ ਛੱਡ ਦੇ ਪੁੱਤ, ਨਾ ਐ ਕਰਿਆ ਕਰ, ਨਾ ਸਾਨੂੰ ਤਪਾ।
ਛੱਡ ਦੇ, ਛੱਡ।
ਉਹ ਡਾਕਟਰ ਬੁਲਾ ਕੇ ਹੁਣ ਕੋਈ ਟੀਕਾ ਟੱਲਾ।
ਨਹੀਂ ਨਹੀਂ ਨਹੀਂ।
ਹੁਣ ਜੇ ਤਾਂ ਹਟੇਗਾ ਫੇਰ ਮੈਂ ਰਹੂੰ, ਨਹੀਂ ਮੈਂ ਰਹਿੰਦੀ ਨਹੀਂ।
ਨਹੀਂ।
ਬਾਪੂ, ਸੁਣ ਲਓ ਤੁਸੀਂ,
ਹਾਂ।
ਨਹੀਂ, ਨਹੀਂ ਕਰਦਾ, ਨਹੀਂ ਕਰਦਾ।
ਜੇ ਇਹ ਹੁਣ ਦਵਾਈ ਦਵਾ- ਦਵਾਈ ਤੋਂ ਹਟੂਗਾ ਤਾਂ ਮੈਂ ਰਹੂੰ, ਨਹੀਂ ਮੈਂ ਆਪਦਾ ਪੇਕੇ ਵਗ ਜਾਊਂਗੀ।
ਹੂੰ ਉਹ ਛੱਡ ਦੂਗਾ ਭਾਈ, ਛੱਡ ਦੂਗਾ, ਐਂ ਤਾਂ ਸਿਆਣਾ ਆ। ਕਿਸੇ ਡਾਕਟਰ ਦਾ ਨੰਬਰ ਦੇਖ ਲੈ ਭਾਈ,
ਮੈਂ ਤੇ ਮੈਂ ਆਪ ਕੰਮ ਕਾਰ ਕਰਕੇ ਆਪਦਾ ਟਾਈਮ ਪਾਸ ਕਰਦਾ ਜਵਾਕ।
ਮੈਂ ਤਾਂ ਆਪ ਢਿੱਲਾ ਮੱਠਾ ਰਹਿਣਾ। ਆ ਕਿਸੇ ਡਾਕਟਰ ਨੂੰ ਭਾਈ ਦੇਖ ਲੈ, ਇਹਦੇ ਚ ਨੰਬਰ ਹੈਗਾ ਡਾਕਟਰ ਦਾ, ਉਹ ਪ੍ਰਦੀਪ ਦਾ, ਉਹਨੂੰ ਸੱਦ ਲਾ, ਉਹੀ ਲਾਉਂਦਾ ਇਹਦੇ ਪਹਿਲਾਂ ਦਵਾਈ ਬੂਟੀ, ਲਾ ਜਾਊਗਾ ਕੋਈ ਨਾ ਕੋਈ ਟੀਕਾ ਟੱਲਾ।
ਹੈਲੋ
ਹਾਏ ਹਾਏ, ਉਹ ਤੈਨੂੰ
ਪ੍ਰਦੀਪ, ਟੀਕਾ ਲਾ ਕੇ ਜਾ।
ਉਹ ਤੈਨੂੰ ਦਾਖਲ ਕਰ ਦਿੰਦੇ ਆ ਬਠ- ਬਠਿੰਡੇ, ਉਹਨੂੰ ਪੁੱਛ ਕੇ ਡਾਕਟਰ ਨੂੰ, ਛੱਡ ਦੇ ਤੂੰ।
ਹਾਂ।
ਨਹੀਂ ਨਹੀਂ, ਲੋੜ ਨਹੀਂ, ਐ ਐ ਐ ਛੱਡ ਦੋ, ਕੋਈ ਨਹੀਂ।
ਉਹ ਭਰਾਵਾ, ਰੋਜ਼ ਸਰਕਾਰਾਂ ਕਹਿੰਦੀਆਂ ਨਵੀਂ ਬਣਦੀ ਆ, ਚਿੱਟਾ ਖਤਮ ਕਰ ਦਾਂਗੇ, ਲੈ ਲੈ ਗੰਦੇ ਸਿਸਟਮ ਨੇ ਤਾਂ। ਆਏ।
ਬਾਪੂ ਬਾਪੂ ਫੋਨ ਤਾਂ ਕਰਤਾ, ਮੁੰਡਾ ਉਹ ਤਾਂ ਬਾਜ਼ਾਰ ਗਿਆ ਹੋਇਆ।
ਹੈ ਨਹੀਂ ਪੁੱਤ ਡਾਕਟਰ?
ਹੈ ਨਹੀਂ ਗਾ ਉਹ ਘਰੇ, ਉਹ ਦਵਾਈ ਦਵਾਈ ਲੈਣ ਗਿਆ ਹੋਇਆ ਸ਼ਹਿਰ।
ਕਿੱਥੇ ਗਿਆ?
ਕਿਹਦੇ ਮੁੰਡੇ ਨੂੰ ਕਰਿਆ ਤੁਸੀਂ ਫੋਨ?
ਹੋਰ ਫਿਰ
ਮੈਂ ਤਾਂ ਪ੍ਰਦੀਪ ਨੂੰ ਕੀਤਾ ਸੀ ਜਿਹੜਾ ਉਹ।
ਨਹੀਂ, ਉਹਨਾਂ ਦਾ ਮੁੰਡਾ ਆਇਆ ਹੋਇਆ ਹੈਗਾ ਰਾਜੂ, ਜਿਹੜਾ ਕੈਨੇਡਾ ਤੋਂ ਆਇਆ, ਉਹ ਵੀ ਡਾਕਟਰ ਹੀ ਹੈਗਾ। ਉਹਨੂੰ ਕਰ ਲਓ ਭੈਣ ਜੀ, ਹੈਗਾ ਨੰਬਰ?
ਉਹ ਉਹਨੂੰ ਵੀ ਪ੍ਰਦੀਪ ਕਹਿ ਦਿੰਦੇ ਆ ਭਾਈ। ਹਾਂ ਚੱਲ ਉਹਨੂੰ ਆ ਉਹਨੂੰ
ਉਹਦਾ ਨਾਮ ਵੀ ਮੁੰਡੇ ਦਾ ਪ੍ਰਦੀਪ ਹੀ ਆ।
ਅੱਛਾ,
ਬੁਲਾ ਲਓ, ਉਹ ਤਾਂ ਆਪਣੇ ਹੁਣ ਕੋਲੇ ਹੀ ਸੀਗਾ ਇੱਥੇ, ਮੁੰਡਾ ਕਿੱਧਰ ਗਿਆ? ਬੁਲਾ ਲਓ।
ਹੈਲੋ ਆ ਰਾਜੂ, ਮਾੜਾ ਜਿਹਾ ਘਰੇ ਆਈ, ਤੇਰੇ ਬਾਈ ਨੇ ਟੀਕਾ ਲਾ ਕੇ ਜਾ।
ਉਹ ਵੀ ਡਾਕਟਰ ਹੀ ਆ।
ਉਹਦਾ ਕੱਚਾ ਨਾਂ ਰਾਜੂ ਆ, ਪ੍ਰਦੀਪ ਆ।
ਕੀ ਹੋ ਗਿਆ ਜੀ ਮੁੰਡੇ ਨੂੰ?
ਓਏ ਨੇ
ਬਾਈ ਇਹਨੇ ਨਸ਼ਾ ਨੁਸ਼ਾ ਕਰ ਲਿਆ ਕੋਈ,
ਕੀ ਖਾਧਾ ਜੀ?
ਪਤਾ ਨਹੀਂ ਉਹ ਕੀ ਖਾਦਾ ਤੂੰ?
ਪਤਾ ਨਹੀਂ ਇਹਨੂੰ ਪਤਾ ਹੋਊਗਾ, ਸਾਨੂੰ ਤਾਂ ਨੀ ਪਤਾ।
ਕੋਈ ਖਾਧਾ ਪੀਤਾ ਪਤਾ ਲੱਗੇ ਨਾ, ਫਿਰ ਉਸ ਹਿਸਾਬ ਨਾਲ ਦਵਾਈ ਦੇਵਾਂਗੇ ਨਾ।
ਕੀ ਖਾਦਾ?
ਉਹ ਕੁਛ ਨਹੀਂ ਖਾਧਾ ਮੈਂ, ਕੁਛ ਨਹੀਂ ਖਾਧਾ।
ਇਹ ਕੁਛ ਨਹੀਂ ਖਾਦਾ, ਕਿਹੜੀ ਗੋਲੀ ਹੈ ਤੂੰ?
ਬਾਈ ਇਹਦੇ ਸੂਆ ਲਾ ਦੇ,
ਇਹਦੇ ਕੋਈ ਸੂਆ ਲਾ ਦੇ ਵੀਰਾ।
ਪਤਾ ਲੱਗੇ ਨਾ ਵੀ ਕੀ ਖਾਧਾ, ਫਿਰ ਉਸ ਹਿਸਾਬ ਨਾਲ ਲੱਗੇ ਲੱਗ ਜੂਗੀ ਦਵਾਈ।
ਸੂਆ ਲਾ ਦੇ।
ਇਹਦੇ ਕੋਈ- ਉਹ ਕਾਹਦਾ ਨਸ਼ਾ ਕਰਿਆ ਤੂੰ? ਚਿੱਟਾ ਖਾਦਾ ਹੈਂ ਕਿ ਗੋਲੀਆਂ?
ਚਿੱਟਾ ਖਾਧਾ ਹੋਊਗਾ
ਚਿੱਟਾ ਖਾਂਦਾ ਡਾਕਟਰ ਇਹ ਚਿੱਟਾ, ਇਹ ਦੱਸਦਾ ਨਹੀਂ।
ਚੱਲ ਡਾਕਟਰ ਦੇ ਦੋ
ਟੀਕਾ ਲਾ ਜੀ ਫਿਰ।
ਆਹੋ ਲਾ ਦੇ, ਸੂਆ ਲਾ ਦੇ ਇਹਦੇ ਖਾ- ਲਾ ਦੇ ਡਾਕਟਰ, ਲਾ ਦੇ ਕੁੱਟੀ ਕਟਲ ਲਾ ਦੇ ਇਹਦੇ, ਸੂਆ ਕੱਢ ਦੇ, ਕੁਛ ਨਹੀਂ ਹੁੰਦਾ।
ਚਲੋ ਟੀਕਾ ਲਾ ਦਿੰਦੇ ਜੀ। ਟੀਕਾ ਲਾ, ਚਲ ਬਾਅਦ ਚ ਲਾ ਦੇ ਜੀ। ਹੈ ਚਲੋ ਪਾਸਾ ਲਓ ਜੀ ਮਾੜਾ ਜਿਹਾ।
ਨਾ ਕਿਤੇ ਲਾ ਦੋ, ਪਾਸੇ ਤੇ ਲਾ ਦੇ ਭਾਵੇਂ। ਲੈ ਪਾਸਾ ਲੈ ਲਾ ਮਾੜਾ ਜਿਹਾ, ਉਹ ਡਾਕਟਰ ਸੂਆ ਲਾਉਂਦਾ।
ਕਰ ਬਈ ਪੁੱਤਾਂ ਨੂੰ ਠੀਕ, ਵਿਚਾਰੇ ਦੇ ਨਿੱਕੇ ਨਿੱਕੇ ਜਵਾਕ ਨੇ, ਵਿਚਾਰੀ ਬਗਾਨੀ ਧੀ ਔਖੀ ਹੁੰਦੀ ਹੈ ਰੋਜ਼।
ਲਾ ਦੇ, ਲਾ ਦੇ, ਲਾ ਲਾ ਦੇ, ਲਾ ਦੇ।
ਹੋਰ ਵਧੀਆ ਦਵਾਈ ਦੇ ਦੇ ਪੁੱਤ ਕੋਈ ਇਹਨੂੰ। ਨਹੀਂ, ਇਹ ਮੁੰਡੇ ਨੇ ਉਹ ਮੁੰਡੇ ਵੀ ਠੀਕ ਕੀਤੇ ਹੈਗੇ, ਬਹੁਤ ਠੀਕ ਹੈ ਹਾਂ।
ਮਲ ਲਾ ਮਾੜਾ ਜਿਹਾ, ਇਹਨੇ ਤਾਂ ਖਸਮ ਨੇ ਮਾਰਤੇ ਜਮਾ।
ਡਾਕਟਰ ਸਾਹਿਬ ਵਧੀਆ।
ਆਹ
ਹੋ ਜਾਊਗਾ ਡਾਕਟਰ
ਡਾਕਟਰ
ਦਵਾਈ ਆ, ਠੀਕ ਹੈ ਜੀ।
ਠੀਕ
ਸਾਹਿਬ, ਜਿਹੜੇ ਉਹ ਮੁੰਡਿਆਂ ਨੂੰ ਦਵਾਈ ਦਿੱਤੀ ਨਾ, ਉਹੀ ਇਹਨੂੰ ਦਿਓ ਵਧੀਆ, ਬਸ ਆ
ਬਾਈ, ਇਹੋ ਜਿਹੀ ਦਵਾਈ ਦਿਓ ਜਿਹੜਾ ਇਹ ਨਸ਼ੇ ਕਰਨੋਂ ਹਟ।
ਆਹ ਇੱਕ ਦਵਾਈ ਹੁਣ ਦੇ ਦਿਓ, ਠੀਕ ਹੈ ਜੀ।
ਜੂਗਾ।
ਆਹ ਆਹ ਗੋਲੀ ਹੁਣ ਦੇ ਦਿਓ।
ਹੈਂ? ਅੱਛਾ,
ਤੇ ਆ ਬਾਅਦ ਚ ਦੇ ਦਿਓ, ਠੀਕ ਆ? ਇੱਕ ਇੱਕ।
ਠੀਕ ਆ, ਆ ਦੇ ਹੀ ਦਿੰਨੇ ਇੱਕ ਤੈਨੂੰ। ਆ ਪਾਣੀ ਚੱਕੀ ਪੁੱਤਰਾ ਓਏ।
ਪਾਣੀ ਲੈ।
ਆ ਦੇ ਪਾਣੀ।
ਥੋੜੇ ਟਾਈਮ 'ਚ ਫਰਕ ਪੈ ਜਾਊਗਾ, ਠੀਕ ਹੈ ਜੀ।
ਠੀਕ ਹੈ, ਠੀਕ।
ਠੀਕ ਆ ਭਾਈ, ਠੀਕ ਆ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਕਿ ਸਾਰੇ ਠੀਕ ਹੋਵੋਗੇ। ਪਰਮਾਤਮਾ ਸਭ ਨੂੰ ਠੀਕ ਰੱਖੇ। ਤੇ ਜੋ ਅਸੀਂ ਤੁਸੀਂ ਸਾਡੀ ਅੱਜ ਵੀਡੀਓ ਦੇਖੇ ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਸਾ- ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਔਰ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਤੁਸੀਂ ਇਹ ਨਾ ਸੋਚੋ ਕਿ ਅਸੀਂ ਨਸ਼ੇ ਤੇ ਵੀਡੀਓ ਬਣਾਈ ਤਾਂ ਨਸ਼ੇ ਨੂੰ ਪ੍ਰਮੋਟ ਕੀਤਾ। ਇਹ ਨਸ਼ੇ ਨੂੰ ਅਸੀਂ ਪ੍ਰਮੋਟ ਨਹੀਂ ਕੀਤਾ। ਨਸ਼ੇ ਤੇ ਪਾਬੰਦੀ ਜਾਂ ਅਸੀਂ ਆਪਦੇ ਭੈਣ ਭਰਾਵਾਂ ਨੂੰ ਇਹੀ ਸੁਨੇਹਾ ਦਿੱਤਾ ਇਸ ਵੀਡੀਓ ਰਾਹੀਂ। ਸਾਡੀ ਨਿੱਕੀ ਜਿਹੀ ਕੋਸ਼ਿਸ਼ ਆ ਕਿ ਭੈਣ ਭਰਾਵੋ ਨਸ਼ਾ ਨਾ ਕਰੋ ਔਰ ਮੇਰੇ ਹੱਥ ਜੋੜ ਕੇ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਵੀਰੋ ਨਸ਼ਾ ਨਾ ਕਰੋ ਔਰ ਆਪਣੀਆਂ ਜਵਾਨੀਆਂ ਬਚਾਓ ਔਰ ਪੰਜਾਬ ਨੂੰ ਬਚਾਓ।
ਹਾਂ, ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਦੀਆਂ ਮਾਵਾਂ ਨੂੰ ਪੁੱਛ ਕੇ ਦੇਖੋ ਵੀ ਉਹਨਾਂ ਦੇ ਦਿਲ ਤੇ ਕੀ ਬੀ- ਬੀਤਦਾ। ਸਰਕਾਰ ਨੂੰ ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜੀ ਪੰਜਾਬ ਚੋਂ ਨਸ਼ਾ ਕੱਢੋ ਜੀ, ਨਸ਼ਾ ਕੱਢੋ। ਅਸੀਂ ਬਹੁਤ ਦੁਖੀ ਹਾਂ ਜੀ। ਮਾਵਾਂ ਤੋਂ ਦਵਾਵਾਂ ਲਓ ਤੁਸੀਂ ਤੇ ਵੱਧ ਦਵਾਵਾਂ ਨਾ ਲਓ। ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਨਸ਼ਾ ਕੱਢੋ ਜੀ, ਨਸ਼ਾ ਕੱਢੋ।
ਹਾਂ ਬਿਲਕੁਲ ਜੀ, ਉਸ ਗੱਲ ਨਾਲ ਧੰਨਵਾਦ ਸਾਰਿਆਂ ਦਾ ਜਿਹੜੇ ਸਾਨੂੰ ਸੁਣ ਰਹੇ ਆ, ਕਬੂਲ ਰਹੇ ਆ, ਬਰਦਾਸ਼ਤ ਕਰ ਰਹੇ ਆ, ਹਨਾ। ਤੇ ਇਸ ਗੱਲ ਤੇ ਕਹੇ ਆ ਵੀ ਨਸ਼ੇ ਛੱਡੋ, ਕੋਹੜ ਵੱਢੋ।
ਕੋਹੜ ਵੱਢੋ।
ਪੂਰੀ ਦੁਨੀਆ, ਪੂਰੇ ਵਰਲਡ ਵਿੱਚ ਅਸੀਂ ਤਾਂ ਚਾਹੁੰਦੇ ਹਾਂ ਕੋਈ ਨਾ ਨਸ਼ਾ ਕਰੇ, ਕਿਸੇ ਕਿਸਮ ਦਾ ਨਾ ਕਰੇ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਇਸ ਕਰਕੇ ਦੋ ਬੋਲ ਗੁਰਦਾਸ ਮਾਨ ਦੇ ਗੀਤ ਦੇ। ਉਹ ਮੁੰਡਿਓ ਡੰਡ ਬੈਠਕਾ ਮਾਰੋ, ਕੁੜੀਓ ਆਪਣਾ ਰੂਪ ਨਿਖਾਰੋ। ਮੁੰਡਿਓ ਡੰਡ ਬੈਠਕਾ ਮਾਰੋ, ਕੁੜੀਓ ਆਪਣਾ ਰੂਪ ਨਿਖਾਰੋ। ਆਖਰ ਨੂੰ ਕਮਾਉਣੀ ਜਿਹੜੀ ਖਾਦੀ ਚੂਰੀ ਐ, ਉਹ ਖਾਦੀ ਚੂਰੀ ਐ। ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਐ। ਉਹ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਐ। ਉਹ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਐ।
Thank you.
ਧੰਨਵਾਦ ਜੀ। Thank you. Okay.